ਤੁਸੀਂ ਵੀ ਪੁਰਾਣੇ ਤਰੀਕੇ ਦੇ ਨਾਲ ਭਿੰਡੀ ਖਾ ਖਾ ਕੇ ਥੱਕ ਚੁੱਕੇ ਹੋਵੋਗੇ ਤੇ ਆਓ ਫਿਰ ਅੱਜ ਕੁਝ ਨਵਾਂ ਬਣਾਈਏ। ਅਸੀਂ ਲੈ ਕੇ ਆਏ ਹਾਂ ਮਸਾਲੇਦਾਰ, ਚਟਪਟੀ ਤੇ ਬਿਲਕੁਲ ਵੱਖਰੀ ਜੀ ਭਰਵਾਂ ਭਿੰਡੀ ਦੀ ਰੈਸਪੀ, ਜਿਹੜੀ ਕਿ ਘਰ ਦੇ ਹਰ ਇੱਕ ਮੈਂਬਰ ਨੂੰ ਪਸੰਦ ਆਊਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਲਦੀ ਨਾਲ ਸਬਸਕ੍ਰਾਈਬ ਕਰ ਲਓ ਤੇ ਨਾਲ ਬੈਲ ਆਈਕਨ ਵੀ ਦਬਾ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਹਾਂਜੀ, ਭਿੰਡੀਆਂ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਧੋ ਲਵਾਂਗੇ, ਕਿਉਂਕਿ ਦੇਖੋ ਇਹਨਾਂ ਦੇ ਵਿੱਚ ਸਪਰੇਅ ਹੈ ਜਿਹੜੀ ਬਹੁਤ ਸਾਰੀ ਕੀਤੀ ਹੁੰਦੀ ਹੈ। ਹੋਰ ਜਾਨਵਰ ਵੀ ਭਿੰਡੀਆਂ ਦੇ ਉੱਤੇ ਆ ਕੇ ਬਹਿੰਦੇ ਆ, ਜਦੋਂ ਉਹ ਆਪਣਾ ਲਿਕੁਇਡ ਜਿਹੀ ਛੱਡਦੇ ਆ ਤਾਂ ਜ਼ਹਿਰੀਲਾ ਹੁੰਦਾ ਗਾ, ਤਾਂ ਕਰਕੇ ਆਪਾਂ ਨੂੰ ਧੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਨਿਚੋੜ ਕੇ ਆਪਾਂ ਸੁੱਕਣੀਆਂ ਰੱਖ ਦੇਵਾਂਗੇ, ਕਿਉਂਕਿ ਇਹਨਾਂ ਦਾ ਪਾਣੀ ਜਿਹਾ ਸਾਰਾ ਸੁੱਕ ਜਾਵੇ, ਭਿੰਡੀਆਂ ਗਿੱਲੀਆਂ ਨਾ ਹੋਣ, ਚੰਗੀ ਤਰ੍ਹਾਂ ਸੁੱਕ ਜਾਣ, ਫਿਰ ਆਪਾਂ ਇਹਨਾਂ ਨੂੰ ਬਾਅਦ ਦੇ ਵਿੱਚ ਚੀਰਾਂਗੇ। ਹੁਣ ਆਪਾਂ ਭਿੰਡੀਆਂ ਨੂੰ ਕੱਟਣ ਲੱਗੇ ਹਾਂ। ਪਹਿਲਾਂ ਉੱਪਰੋਂ ਆਪਾਂ ਭਿੰਡੀ ਨੂੰ ਕੱਟ ਦੇਵਾਂਗੇ, ਕਿਉਂਕਿ ਇਹ ਕੱਟਣੀ ਜ਼ਰੂਰੀ ਹੈ, ਉੱਪਰਲਾ ਹਿੱਸਾ ਇਹਦਾ ਲਾ ਦੇਣਾ ਸਿਰਾ ਜਿਹਾ, ਤੇ ਫਿਰ ਆਪਾਂ ਭਿੰਡੀ ਨੂੰ ਵਿਚਾਲਿਓਂ ਕੱਟ ਲਾਵਾਂਗੇ। ਐ ਵਿਚਾਲਿਓਂ ਚੰਗੀ ਤਰ੍ਹਾਂ ਚੀਰ ਪਾ ਲੈਣਾ, ਸਿਰੇ ਤੱਕ ਨਹੀਂ ਚੀਰ ਲਾਉਣਾ, ਆਪਾਂ ਵਿਚਾਲਾ ਵਿਚਾਲਾ ਚੀਰ ਲਾਉਣਾ, ਐਂ ਵੀ ਨਹੀਂ ਲਾਉਣਾ ਕਿ ਭਿੰਡੀ ਦੇ ਦੋ ਫਾੜ ਹੋ ਜਾਣ, ਇਸ ਤਰ੍ਹਾਂ ਨਹੀਂ ਲਾਉਣਾ। ਉੱਪਰਲਾ ਸਿਰਾ ਲਾ ਕੇ ਆਪਾਂ ਵਿਚਾਲਿਓਂ ਹਲਕਾ ਜਿਹਾ ਚੀਰ ਲਾਵਾਂਗੇ, ਜਿਹਦੇ ਵਿੱਚ ਆਪਾਂ ਮਸਾਲਾ ਭਰਨਾ ਹੈ। ਤੇ ਜੇ ਭਿੰਡੀ ਲੰਬੀ ਆ ਤਾਂ ਉਹਨੂੰ ਕੱਟ ਕੇ ਵਿਚਾਲੋਂ ਦੋ ਹਿੱਸੇ ਕਰ ਲੈਣੇ ਆ, ਕਿਉਂਕਿ ਕਈ ਵਾਰੀ ਜ਼ਿਆਦਾ ਭਿੰਡੀਆਂ ਲੰਬੀਆਂ ਹੁੰਦੀਆਂ। ਵਿਚਾਲੇ ਕੱਟ ਨਾਲ ਲਾ ਕੇ ਸਾਰੀ ਭਿੰਡੀ ਨੂੰ ਇਸੇ ਤਰ੍ਹਾਂ ਹੀ ਆਪਾਂ ਤਿਆਰ ਕਰ ਲਵਾਂਗੇ। ਹਾਂਜੀ, ਆਪਾਂ ਭਿੰਡੀਆਂ ਸਾਰੀਆਂ ਨੂੰ ਕੱਟ ਲਾ ਲਿਆ ਤੇ ਹੁਣ ਆਪਾਂ ਇਹ ਭਿੰਡੀਆਂ ਦੇ ਵਿੱਚ ਭਰਨ ਵਾਸਤੇ ਮਸਾਲਾ ਤਿਆਰ ਕਰਾਂਗੇ। ਆਪਾਂ ਹਰੀਆਂ ਮਿਰਚਾਂ ਲੈ ਲਈਆਂ ਸੀ, ਕੁਛ ਆਪਾਂ ਸਾਬਤੀ ਦੇਖੋ ਭਿੰਡੀ ਦੇ ਵਿੱਚ ਇਸ ਤਰ੍ਹਾਂ ਕੱਟ ਕੇ ਪਾ ਲਈ ਹੈਗੀ, ਤੇ ਕੁਛ ਆਪਾਂ ਬਰੀਕ ਬਰੀਕ ਕੱਟ ਕੇ ਇਹਨੂੰ ਵਿੱਚ ਗ੍ਰਾਈਂਡ ਕਰਾਂਗੇ। ਤੇ ਇੰਨੀਆਂ ਕੁ ਕਲੀਆਂ ਆਪਾਂ ਨੇ ਲਸਣ ਦੀਆਂ ਲੈ ਲਈਆਂ, ਲਸਣ ਵੱਧ ਵੀ ਪਾ ਸਕਦੇ ਆ ਤੁਸੀਂ, ਜੇ ਵੱਧ ਖਾਣਾ ਚਾਹੁੰਦੇ ਵੱਧ ਵੀ ਪਾ ਸਕਦੇ। ਤੇ ਆਪਾਂ ਇੱਕ ਇੰਚ ਕੁ ਦਾ ਟੁਕੜਾ ਆਪਾਂ ਅਦਰਕ ਦਾ ਲਿਆ ਤੇ ਇੱਕ ਆਪਾਂ ਪਿਆਜ਼ ਲਿਆ, ਇੱਕ ਚਮਚਾ ਆਪਾਂ ਨਮਕ ਦਾ ਲਿਆ ਗਾ, ਅੱਧਾ ਚਮਚਾ ਲਿਆ ਗਾ ਆਪਾਂ ਲਾਲ ਮਿਰਚ ਪਾਊਡਰ ਦਾ। ਲਾਲ ਮਿਰਚ ਪਾਊਡਰ ਆਪਾਂ ਅੱਧਾ ਚਮਚਾ ਤਾਂ ਲਿਆ ਤਾਂ ਕਿ ਆਪਾਂ ਹਰੀ ਮਿਰਚ ਵੀ ਪਾਈ ਹੈਗੀ। ਤੇ ਅੱਧਾ ਕੁ ਚਮਚਾ ਹੀ ਆਪਾਂ ਲਿਆ ਗਾ ਦੇਗੀ ਲਾਲ ਮਿਰਚ ਦਾ, ਇਹਨੂੰ ਆਪਾਂ ਕਲਰ ਦੇਣ ਵਾਸਤੇ ਲੈ ਲਿਆ ਕਿਉਂਕਿ ਇਹ ਕੌੜੀ ਤਾਂ ਹੁੰਦੀ ਨੀਗੀ। ਤੇ ਇਹ ਪੌਣਾ ਕੁ ਚਮਚਾ ਆਪਾਂ ਹਲਦੀ ਦਾ ਲਿਆ ਗਾ, ਆਪਾਂ ਅੱਧਾ ਕੁ ਚਮਚ ਲਿਆ ਗਾ ਜੀ ਚਟਪਟਾ ਬਣਾਉਣ ਵਾਸਤੇ ਚਾਟ ਮਸਾਲਾ, ਤੇ ਇੱਕ ਚਮਚ ਫੁੱਲ ਭਰ ਕੇ ਆਪਾਂ ਲਿਆ ਗਾ ਮਸਾਲੇ ਦਾ, ਜਿਹਦੇ ਵਿੱਚ ਜੀਰਾ ਵੀ ਰਲਿਆ ਹੋਇਆ, ਧਨੀਆ ਵੀ ਰਲਿਆ ਹੋਇਆ, ਬਾਕੀ ਸਾਰੇ ਮਸਾਲੇ ਪਾਏ ਹੋਏ ਨੇ। ਇੱਕ ਚੁਟਕੀ ਕੁ ਲਈ ਹੈਗੀ ਹਿੰਗ ਦੀ। ਇਹਨਾਂ ਮਸਾਲਿਆਂ ਨੂੰ ਆਪਾਂ ਸਾਰਿਆਂ ਨੂੰ ਮਿਕਸ ਕਰ ਲਵਾਂਗੇ। ਹੁਣ ਆਪਾਂ ਸਾਰੇ ਮਸਾਲੇ ਪਾ ਲਏ ਜੀ। ਹੁਣ ਆਪਾਂ ਸਾਰੇ ਮਸਾਲਿਆਂ ਨੂੰ ਇਸ ਤਰ੍ਹਾਂ ਆਪਾਂ ਮਿਕਸ ਕਰ ਦੇਵਾਂਗੇ। ਪਹਿਲੇ ਇਹਨਾਂ ਨੂੰ ਹੁਣ ਆਪਾਂ ਕੱਟ ਕੇ ਗ੍ਰਾਈਂਡ ਕਰਾਂਗੇ।
ਲੋ ਜੀ, ਹੁਣ ਆਪਾਂ ਇਸ ਤਰ੍ਹਾਂ ਦਾ ਪੇਸਟ ਬਣਾ ਲਿਆ। ਹਾਂਜੀ, ਹੁਣ ਆਪਾਂ ਮਸਾਲਾ ਬਣਾਉਣ ਵਾਸਤੇ ਛੋਟੀ ਜਿਹੀ ਕੜਾਹੀ ਰੱਖ ਲਈ ਤੇ ਹੁਣ ਆਪਾਂ ਇਹਦੇ ਵਿੱਚ ਦੋ ਕੁ ਚਮਚੇ ਤੇਲ ਦੇ ਪਾਵਾਂਗੇ, ਬਾਕੀ ਦਾ ਤੇਲ ਆਪਾਂ ਬਾਅਦ ਦੇ ਵਿੱਚ ਪਾਵਾਂਗੇ। ਹਾਂਜੀ, ਤੇਲ ਆਪਣਾ ਗਰਮ ਹੋ ਚੁੱਕਿਆ ਤੇ ਆਪਾਂ ਛੋਟੀ ਅੱਧੀ ਚਮਚ ਆਪਾਂ ਸਾਬਤ ਜੀਰੇ ਦੀ ਪਾਵਾਂਗੇ। ਹੁਣ ਆਪਾਂ ਜਿਹੜਾ ਪਿਆਜ਼ ਆਪਾਂ ਪੇਸਟ ਬਣਾ ਕੇ ਰੱਖਿਆ ਸੀ, ਉਹਨੂੰ ਆਪਾਂ ਵਿੱਚ ਪਾ ਦੇਵਾਂਗੇ। ਲਓ ਜੀ, ਆਪਣਾ ਪਿਆਜ਼ ਤੇ ਲਸਣ ਹਲਕਾ ਜਿਹਾ ਭੁੱਜ ਗਿਆ ਤੇ ਹੁਣ ਆਪਾਂ ਜਿਹੜੇ ਮਸਾਲੇ ਆ ਰਲਾ ਕੇ ਰੱਖੇ ਸੀ, ਹੁਣ ਆਪਾਂ ਇਹਨਾਂ ਨੂੰ ਵੀ ਵਿੱਚ ਪਾ ਦੇਵਾਂਗੇ। ਲਓ ਜੀ, ਆਪਣਾ ਮਸਾਲਾ ਤਿਆਰ ਹੋ ਗਿਆ। ਇਹਨੂੰ ਹਲਕਾ ਜਿਹਾ ਠੰਡਾ ਹੋਣ ਦੇਵਾਂਗੇ ਤੇ ਉਸ ਤੋਂ ਬਾਅਦ ਫਿਰ ਆਪਾਂ ਭਿੰਡੀਆਂ ਦੇ ਵਿੱਚ ਭਰਾਂਗੇ। ਮਸਾਲਾ ਇਸ ਤਰ੍ਹਾਂ ਚਮਚੇ ਦੀ ਸਹਾਇਤਾ ਦੇ ਨਾਲ ਆਪਾਂ ਚੰਗੀ ਤਰ੍ਹਾਂ ਦਬਾ ਕੇ ਮਸਾਲਾ ਭਰ ਦੇਵਾਂਗੇ ਤੇ ਭਿੰਡੀ ਨੂੰ ਇਸ ਤਰ੍ਹਾਂ ਕਰਕੇ ਬੰਦ ਕਰ ਦੇਵਾਂਗੇ ਤਾਂ ਕਿ ਮਸਾਲਾ ਜਿਹੜਾ ਬਾਹਰ ਨਾ ਨਿਕਲੇ। ਇਸ ਤਰ੍ਹਾਂ ਐਂ ਰੱਖ ਦੇਵਾਂਗੇ ਆਪਾਂ। ਦੇਖੋ, ਮਸਾਲਾ ਭੁੰਨ ਕੇ ਭਿੰਡੀ ਦੇ ਵਿੱਚ ਭਰਿਆ ਗਾ ਪ੍ਰੋਪਰ, ਤਾਂ ਇਹ ਭੁੱਜੇ ਹੋਏ ਮਸਾਲੇ ਦਾ ਹੀ ਸਵਾਦ ਆਊਗਾ, ਬਿਲਕੁਲ ਜਿਵੇਂ ਆਪਾਂ ਕਰੇਲੇ ਬਣਾਉਂਦੇ ਹੁੰਦੇ ਉਸ ਤਰ੍ਹਾਂ। ਤੇ ਜਦੋਂ ਆਪਾਂ ਕੱਚਾ ਮਸਾਲਾ ਭਰ ਦਿੰਨੇ ਆ ਜਾਂ ਸੁੱਕੇ ਮਸਾਲੇ ਭਰ ਦਿੰਨੇ ਆ, ਉਹਦੇ ਵਿੱਚ ਲਸਣ ਨਹੀਂ ਪੈਂਦਾ ਤਾਂ ਜਾਂ ਕੋਈ ਅਦਰਕ ਨਹੀਂ ਪੈਂਦਾ, ਤਾਂ ਉਹਦਾ ਟੇਸਟ ਵੀ ਫਿਰ ਓਨਾ ਕੁ ਆਊਗਾ, ਉਸ ਤਰ੍ਹਾਂ ਭਿੰਡੀ ਸਵਾਦ ਨਹੀਂ ਬਣਦੀ। ਮੈਂ ਤਾਂ ਕਈ ਸਾਲਾਂ ਤੋਂ ਇਸ ਤਰ੍ਹਾਂ ਭਿੰਡੀ ਬਣਾਉਂਦੀ ਆ ਰਹੀ ਹਾਂ, ਤਾਂ ਉਸੇ ਤਰੀਕੇ ਦੇ ਨਾਲ ਆਪਾਂ ਤੁਹਾਨੂੰ ਦੱਸ ਰਹੇ ਹਾਂ। ਹੁਣ ਆਪਾਂ ਸਾਰੀਆਂ ਭਿੰਡੀਆਂ ਮਸਾਲਾ ਭਰ ਕੇ ਤਿਆਰ ਕਰ ਲਵਾਂਗੇ ਜੀ। ਤੇ ਤੁਸੀਂ ਵੀ ਭਰਵਾਂ ਭਿੰਡੀ ਇਸ ਤਰ੍ਹਾਂ ਇਸੇ ਤਰੀਕੇ ਦੇ ਨਾਲ ਜ਼ਰੂਰ ਟਰਾਈ ਕਰਕੇ ਦੇਖਿਓ ਤੇ ਫੇਰ ਮੈਨੂੰ ਦੱਸਿਓ ਕਿ ਤੁਹਾਡੀ ਭਿੰਡੀ ਹੈ ਜਿਹੜੀ ਕਿਸ ਤਰ੍ਹਾਂ ਦੀ ਬਣੀ ਹੈ। ਹਾਂਜੀ, ਆਪਾਂ ਸਾਰੀ ਭਿੰਡੀ ਨੂੰ ਮਸਾਲਾ ਭਰ ਕੇ ਤਿਆਰ ਕਰ ਲਿਆ ਸੀ ਤੇ ਹੁਣ ਆਪਾਂ ਫਰਾਈ ਕਰਾਂਗੇ। ਆ ਜਿਹੜੀਆਂ ਆਪਾਂ ਮਿਰਚਾਂ ਲਈਆਂ ਨੇ, ਮਿਰਚਾਂ ਦੇ ਵਿੱਚ ਨਮਕ ਪਾ ਕੇ ਇਹਨਾਂ ਨੂੰ ਵਿੱਚ ਛੱਡ ਦਾਂਗੇ, ਮਿਰਚਾਂ ਵੀ ਫਰਾਈ ਹੋ ਜਾਣਗੀਆਂ। ਭਿੰਡੀਆਂ ਤਲਣ ਜੋਗਾ ਆਪਾਂ ਤੇਲ ਪਾ ਲਵਾਂਗੇ, ਇੰਨਾ ਕੁ ਤੇਲ ਪਾ ਲਵਾਂਗੇ ਆਪਾਂ, ਜ਼ਿਆਦਾ ਨਹੀਂ ਪਾਉਣਾ, ਕੜਛੀ ਕੁ ਤੇਲ ਦੀ ਪਾ ਲਈਏ ਮਤਲਬ। ਤੇ ਗੈਸ ਨੂੰ ਆਪਾਂ ਸਿਮ ਹੀ ਰੱਖਣਾ, ਜ਼ਿਆਦਾ ਤੇਜ਼ ਨਹੀਂ ਕਰਨਾ। ਲਓ ਜੀ, ਤੇਲ ਆਪਣਾ ਗਰਮ ਹੋ ਗਿਆ। ਹੌਲੀ ਹੌਲੀ ਕਰਕੇ ਆਪਾਂ ਭਿੰਡੀਆਂ ਨੂੰ ਇਸ ਤਰ੍ਹਾਂ ਧਰਦੇ ਰਹਿਣਾ। ਕੜਾਹੀ ਜਿਹੜੀ ਤੁਸੀਂ ਚੌਰਸ ਤਲੇ ਵਾਂਗੂ ਹੀ ਲੈਣੀ ਹੈਗੀ। ਆਪਾਂ ਇਸ ਤਰ੍ਹਾਂ ਹੀ ਹਲਕਾ ਹਲਕਾ ਹੇਠਾਂ ਉੱਤੇ ਕਰ ਦੇਵਾਂਗੇ। ਆਪਾਂ ਦੂਸਰੀਆਂ ਭਿੰਡੀਆਂ ਜਿਹੜੀਆਂ ਰਹਿ ਗਈਆਂ, ਆਪਾਂ ਉਹ ਵੀ ਪਾ ਦੇਵਾਂਗੇ। ਆਪਾਂ ਇਹਨਾਂ ਦੀ ਸਾਰੀਆਂ ਦੀ ਸਾਈਡ ਚੇਂਜ ਕਰਾਂਗੇ, ਹਲਕੇ ਜਿਹੇ ਹੱਥ ਨਾਲ ਆਪਾਂ ਚੇਂਜ ਕਰਾਂਗੇ ਤਾਂ ਕਿ ਇਹਨਾਂ ਦਾ ਮਸਾਲਾ ਜਿਹੜਾ ਨਿਕਲ ਨਾ ਜਾਵੇ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਹਲਕੇ ਹਲਕੇ ਹੱਥ ਦੇ ਨਾਲ ਹੀ ਉੱਤੇ ਥੱਲੇ ਕਰਨੀ ਹੈ।
ਹਾਂਜੀ, ਹੁਣ ਆਪਾਂ ਦੋ ਮਿੰਟ ਦੇ ਲਈ ਇਹਨਾਂ ਨੂੰ ਢੱਕ ਕੇ ਪਕਾਵਾਂਗੇ। ਦੋ ਮਿੰਟ ਤੋਂ ਬਾਅਦ ਆਪਾਂ ਹਿਲਾ ਕੇ ਫੇਰ ਫੇਰ ਢੱਕ ਦਾਂਗੇ ਆਪਾਂ। ਲਓ ਜੀ, ਹੁਣ ਦੋ ਮਿੰਟ ਹੋ ਚੁੱਕੇ ਨੇ। ਹੁਣ ਆਪਾਂ ਇਹਨਾਂ ਦੀ ਸਾਈਡ ਚੇਂਜ ਕਰਾਂਗੇ। ਆਪਾਂ ਇਹਨਾਂ ਭਿੰਡੀਆਂ ਨੂੰ ਹਿਲਾ ਕੇ ਉੱਪਰ ਨੀਚੇ ਕਰ ਦੇਵਾਂਗੇ ਤਾਂ ਕਿ ਇਹਨਾਂ ਦੀ ਇੱਕ ਸਾਈਡ ਨਾ ਪੱਕੇ, ਦੋਨਾਂ ਸਾਈਡਾਂ ਤੋਂ ਭਿੰਡੀ ਆ ਜਿਹੜੀ ਚੰਗੀ ਤਰ੍ਹਾਂ ਪੱਕ ਜਾਵੇ। ਇਸ ਤਰ੍ਹਾਂ ਆਪਾਂ ਹਲਕੇ ਹਲਕੇ ਹੱਥ ਨਾਲ ਹਿਲਾਉਂਦੇ ਰਹਿਣਾ। ਦੇਖੋ, ਤੇਲ ਆ ਜਿਹੜਾ, ਤੇਲ ਨੀਚੇ ਚਲਿਆ ਜਾਂਦਾ ਜਾਂਦੀ। ਜਦੋਂ ਆਪਾਂ ਇਹਨੂੰ ਉੱਤੇ ਨੀਚੇ ਕਰਦੇ ਰਵਾਂਗੇ ਤਾਂ ਫਿਰ ਇਹ ਭਿੰਡੀ ਚੰਗੀ ਤਰ੍ਹਾਂ ਇਹ ਪੱਕ ਜੂਗੀ। ਆਪਾਂ ਹੁਣ ਹਿਲਾਤਾ ਤੇ ਦੋ ਮਿੰਟ ਦੇ ਲਈ ਆਪਾਂ ਇਹਨੂੰ ਫੇਰ ਇਸੇ ਤਰ੍ਹਾਂ ਢੱਕ ਕੇ ਪਕਾਵਾਂਗੇ। ਲਓ ਜੀ, ਹੁਣ ਆਪਣੇ ਦੋ ਮਿੰਟ ਹੋ ਗਏ ਨੇ। ਹੁਣ ਆਪਾਂ ਫੇਰ ਭਿੰਡੀਆਂ ਨੂੰ ਹਿਲਾਉਣ ਲੱਗੇ ਹਾਂ। ਲਓ ਜੀ, ਹੁਣ ਆਪਾਂ ਢੱਕਣ ਚੱਕ ਕੇ ਦੇਖਦੇ ਹਾਂ ਆਪਣੀ ਭਿੰਡੀ ਕਿਸ ਤਰ੍ਹਾਂ ਦੀ ਬਣੀ ਹੈ। ਲਓ ਜੀ, ਵਾਓ, ਭਿੰਡੀ ਬਣ ਕੇ ਹੋ ਗਈ ਤਿਆਰ ਤੇ ਆਪਾਂ ਗੈਸ ਨੂੰ ਕਰਤਾ ਸੀ ਬੰਦ। ਹੁਣ ਆਪਾਂ ਭਿੰਡੀ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਲਓ ਜੀ, ਆਪਣੀ ਭਰਮਾ ਭਿੰਡੀ ਬਣ ਕੇ ਤਿਆਰ ਹੋ ਗਈ। ਆਪਾਂ ਨੇ ਮਸਾਲਾ ਭੁੰਨ ਕੇ ਵਧੀਆ ਭਿੰਡੀ ਤਿਆਰ ਕੀਤੀ ਹੈ। ਇਸੇ ਤਰ੍ਹਾਂ ਤੁਸੀਂ ਵੀ ਭਿੰਡੀ ਟਰਾਈ ਕਰਕੇ ਦੇਖੋ ਜੇ ਤੁਸੀਂ ਭਰਮਾ ਭਿੰਡੀ ਬਣਾਉਣੀ ਹੈ ਤਾਂ। ਜਦੋਂ ਆਪਾਂ ਸੁੱਕੇ ਮਸਾਲੇ ਪਾਉਣੇ ਤਾਂ ਪ੍ਰੋਪਰ ਉਹੋ ਜਿਹਾ ਟੇਸਟ ਨਹੀਂ ਆਉਂਦਾ। ਜਦੋਂ ਤੁਸੀਂ ਇਸ ਤਰ੍ਹਾਂ ਬਣਾਓਗੇ ਤਾਂ ਬਿਲਕੁਲ ਕਰੇਲਿਆਂ ਵਰਗਾ ਟੇਸਟ ਆ ਜਿਹੜਾ ਭਿੰਡੀ ਦਾ ਬਣ ਕੇ ਆਉਂਦਾ ਗਾ। ਤੁਸੀਂ ਵੀ ਜ਼ਰੂਰ ਆਪਣੇ ਘਰ ਦੇ ਵਿੱਚ ਇਸੇ ਤਰੀਕੇ ਦੇ ਨਾਲ ਟਰਾਈ ਕਰਕੇ ਦੇਖਿਓ ਤੇ ਮੈਂ ਗਾਰੰਟੀ ਨਾਲ ਕਹਿੰਦੀ ਹਾਂ ਕਿ ਤੁਹਾਨੂੰ ਇਹ ਭਿੰਡੀ ਹੈ ਜਿਹੜੀ ਬਹੁਤ ਪਸੰਦ ਆਊਗੀ। ਤੇ ਜੇ ਤੁਹਾਨੂੰ ਮੇਰੀ ਭਿੰਡੀ ਦੀ ਰੈਸਪੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਤਾਂ ਜਦੋਂ ਮੈਂ ਤੁਹਾਡੀਆਂ ਕਮੈਂਟ ਪੜ੍ਹਦੀ ਹਾਂ ਤਾਂ ਮੈਨੂੰ ਬਹੁਤ ਵਧੀਆ ਲੱਗਦਾ। ਮੇਰੀਆਂ ਭੈਣਾਂ ਕਮੈਂਟ ਕਰਦੀਆਂ ਨੇ, ਕਮੈਂਟ ਕਰਕੇ ਮੈਨੂੰ ਦੱਸਦੀਆਂ ਨੇ, ਕਮੈਂਟ ਕਰਕੇ ਮੈਨੂੰ ਹੌਸਲਾ ਦਿੰਦੀਆਂ ਨੇ। ਬਹੁਤ ਬਹੁਤ ਧੰਨਵਾਦ ਉਹਨਾਂ ਦਾ ਜੀ।